ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਖਾਰੇ ਤੋਂ ਕਵਰ ਕਰ ਰਹੇ ਹਾਂ। ਦੋਸਤੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਕੋਟਕਪੂਰਾ ਪੈ ਜਾਂਦੀ ਹੈ ਇਸ ਪਿੰਡ ਨੂੰ। ਤੇ ਬਾਈ ਕਾਲੇ ਕੋਲੇ ਪਹੁੰਚੇ ਆ ਦੋਸਤੋ, ਦੋ ਨਗ ਆ, ਦੋਨਾਂ ਦੀ ਦੋਸਤੋ ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਣੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਜੀ।
ਠੀਕ ਆ। ਅੱਜ ਦੋ ਨਗ ਆ ਬਾਈ?
ਦੋ ਨਗ ਜੀ, ਦੋ।
ਠੀਕ ਆ। ਇੱਕ ਵਾਰੀ ਬਾਈ ਕਾਲੇ ਆਪਣਾ ਨੰਬਰ ਦੱਸ ਦੀ।
62833 ਜੀ 17411।
ਠੀਕ ਆ। ਠੀਕ ਆ ਬਾਈ, ਸਾਹਮਣੇ ਪਹਿਲੇ ਨੰਬਰ ਤੇ HF ਵੈੜ ਖੜੀ ਆ, ਕਿੰਨਵਾਂ ਸੂਆ ਸੂੰਦੀ ਆ ਤੇ ਕਿੰਨੇ ਦਿਨ ਰਹਿ ਗਏ?
ਇਹ ਜੀ ਪਹਿਲਾ ਸੂਆ ਸੂੰਦੀ ਆ, ਮੂੰਹ ਕਨਫਰਮ ਚਾਰ ਦੰਦ ਆ ਜੀ।
ਮੂੰਹੋਂ ਚਾਰ ਦੰਦ ਹੋ ਗਏ, ਪਹਿਲਾ ਸੂਆ ਸੂੰਦੀ ਹੈ।
ਹਾਂਜੀ, 5-4 ਦਿਨ ਲੈ ਜੂਗੇ ਜੀ।
ਠੀਕ ਆ, ਹਜੇ 5-4 ਦਿਨ ਲੈ ਜੂਗੀ।
ਹਾਂਜੀ।
ਠੀਕ ਆ। ਤੇ ਬਈ ਸੀਮਨ ਸੂਮਨ ਦਾ ਕੋਈ ਪਤਾ ਹੋਵੇ ਜਾਂ ਕੋਈ ਮਾਂ ਦੇ ਦੁੱਧ ਦਾ?
ਨਹੀਂ, ਆਪਾਂ ਨੂੰ ਕੁਛ ਨਹੀਂ ਪਤਾ। ਨਹੀਂ, ਝੂਠ ਨਹੀਂ ਮਾਰ।
ਸੀਲ ਠੰਡੀ ਦੀ ਗੱਲ ਕਰੀਏ ਨਾ, ਸੀਲ ਠੰਡੀ ਬਹੁਤ ਆ ਦੋਸਤੋ, ਵੇਖ ਸਕਦੇ ਆ। ਬਾਈ ਹਿਲਾਉਣ ਦੀ ਕੋਸ਼ਿਸ਼ ਕਰਦਾ ਤੇ ਵੈੜ ਦੋਸਤੋ ਹਿਲਦੀ ਨਹੀਂ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ ਕੋਈ ਅਚਾ ਨਹੀਂ ਦੋਸਤੋ, ਢਿੱਲੀ ਪਈ ਆ। 5-4 ਦਿਨ ਦੋਸਤੋ ਬਾਈਆਂ ਦਾ ਲੈ ਜਾਣੇ ਨੇ। ਤੇ ਥਣ ਵੀ ਦੋਸਤੋ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ, ਵੇਖ ਸਕਦੇ ਆ। ਮੁੱਠੀ ਚਵਾਈ ਵਾਲਾ ਥਣ ਲੱਗਿਆ ਦੋਸਤੋ, ਬਿਲਕੁਲ ਸੀਲ ਠੰਡੀ ਹੈ ਦੋਸਤੋ, ਖੁੱਲਾ ਹਵਾਨਾ ਤਿਆਰ ਕਰਨਾ ਵੈੜ ਨੇ ਹਜੇ ਦੋਸਤੋ। ਜੇ ਗੱਲ ਕਰੀਏ ਨਾ, 4-5 ਦਿਨ ਲੈ ਜਾਣੇ ਸੂਣ ਦੇ ਵਿੱਚ। ਕੱਦ ਕਾਠ ਜੇ ਗੱਲ ਕਰ ਲਈਏ, ਪੂਰਾ ਵੱਡਾ ਕੱਦ ਕਾਠ ਆ, ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ।
ਬਾਕੀ ਜੇ ਤਾਂ ਹੁੰਦਾ ਸਿਆਲ ਫਿਰ ਤਾਂ ਮੰਨ ਲਓ 35 ਕਿਲੋ ਦੁੱਧ ਵੱਛੀ ਪਾਉਂਦੀ।
ਠੀਕ ਆ ਬਈ।
ਹੁਣ 30 ਤਾਂ ਐਂ ਖੁੱਲਾ ਪਾਊਗੀ।
ਠੀਕ ਹੈ, 30 ਲੀਟਰ ਖੁੱਲਾ ਪਾ ਦੂਗੀ।
ਹਾਂ, 30 ਐਂ ਖੁੱਲਾ ਜੀ।
ਠੀਕ ਆ। ਲਓ ਬਈ, ਬਾਈ ਦਾ ਅਨੁਮਾਨ ਆ ਵੀ 30 ਲੀਟਰ ਖੁੱਲਾ ਪਾ ਦੂਗੀ। ਸੋਹਣੇ ਕੱਦ ਕਾਠ ਵਾਲੀ ਹਵਾਨਾ ਵੀ ਦੋਸਤੋ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਕਾਲੇ ਖੋਲ ਨਹੀਂ, ਤੋਰ ਕੇ ਵਿਖਾ ਦਈਏ। ਬਿਲਕੁਲ ਠੰਡੀ ਸੀਲ ਆ ਦੋਸਤੋ। ਬਾਕੀ ਰੰਗ ਬਾਜ ਵੈੜ ਆ, ਜਿਵੇਂ ਮਰਜ਼ੀ ਦੋਸਤੋ ਕੋਈ ਹੱਥ ਲਾਈ ਜਾਵੇ ਕੋਈ ਅਚਾ ਨਹੀਂ, ਉੱਪਰੇ ਦਾ ਵੀ ਨਹੀਂ ਮੰਨਦੀ ਗੀ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ, ਖੁੱਚਾਂ ਤੋਂ ਉੱਪਰ ਤੇ ਫੈਕਸੀ ਹਵਾਨਾ ਦੋਸਤੋ, ਕੋਈ ਫੋੜ ਛਾਂਗ ਨਹੀਂ, ਬਿਲਕੁਲ ਸਾਫ ਸੁਥਰੀ ਵੈੜ ਆ। ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ ਤੇ ਥਣ ਵੀ ਦੋਸਤੋ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ।
ਕੋਈ ਧਰਕਦੀ ਨਹੀਂ, ਕੋਈ ਕੁਛ ਨਹੀਂ। ਜਿਵੇਂ ਮੰਨ ਲਓ ਆਪਾਂ ਬਾਹਰ ਖੜੀਏ, ਪੱਖਾ ਨਹੀਂ, ਕੁਛ ਨਹੀਂ, ਚੱਕਰੀ ਕੋਈ ਨਹੀਂ।
ਠੀਕ ਆ। ਠੀਕ। ਠੀਕ
ਮਾੜਾ ਮੂੰਹ ਤੇ ਮਾਰੋ ਜੀ, ਇੱਕ ਤਾਂ ਲਾਲਾਂ ਸੁੱਟੀ ਜਾਂਦੀ ਘਰਕ ਨਾ ਗਰਮੀ ਨਾਲ।
ਠੀਕ। ਲਓ ਬਈ, ਤੁਹਾਨੂੰ ਫੇਸ ਬਿਊਟੀ ਦੁਬਾਰੇ ਵਿਖਾ ਦਿੰਦੇ ਆ। ਬਾਈ ਦੀ ਗੱਲ ਸਹੀ ਆ ਵਾਕਈ ਦੋਸਤੋ, ਕੋਈ ਅਜਾ ਨਹੀਂ ਮੰਨਦੀ, ਗਰਮੀ ਗੁਰਮੀ ਨਹੀਂ ਇੰਨੀ ਮਨਾਉਂਦੀ ਗੀ, ਬਾਈਆਂ ਦਾ ਬਾਹਰ ਖੜੀ ਆ ਜਿਹੜੇ ਹਿਸਾਬ ਨਾਲ।
ਮੰਨ ਲਾ ਜਿਹੜੇ ਬੰਦੇ ਤੋਂ ਆਪਾਂ ਜ਼ਿਮੀਂਦਾਰਾਂ ਤੋਂ ਲਿਆਂਦੀ ਨਾ, ਉਹ ਵੀ ਮੰਨ ਲਓ 7-8 ਡੰਗਰ ਸੀ ਉਹਨਾਂ ਕੋਲੇ ਤੇ ਸੱਤੇ ਅੱਠੇ ਇੱਕੇ ਪੱਖੇ ਥੱਲੇ ਸੀ।
ਠੀਕ ਆ ਬਾਈ। ਠੀਕ ਆ। ਠੀਕ ਹੈ।
ਇਹਦੀ ਮਾਂ ਹਜੇ ਉਹਨਾਂ ਕੋਲੇ ਖੜੀ ਆ, ਜਿਹੜੀ ਇਹ ਨਾਲੇ ਮਾਂ ਦੀ ਸ਼ਾਇਦ ਮਾਂ ਦਾ ਸਾਰਾ ਪ੍ਰੋਪਰ ਰਿਕਾਰਡ ਹੈਗਾ ਜਿਹੜੀ ਇਹਦੀ ਮਾਂ ਦਾ।
ਠੀਕ ਆ। ਠੀਕ ਆ।
ਹਾਂਜੀ।
ਵੇਖ ਸਕਦੇ ਆ, ਬਾਈ ਨੇ ਹੱਥ ਮਾਰਿਆ ਤੇ ਧੌਣ ਸਿੱਟ ਕੇ ਬਹਿ ਗਈ ਦੋਸਤੋ ਖੁਰਲੀ ਦੇ ਵਿੱਚ। ਵੇਖ ਸਕਦੇ ਆ, ਬਿਲਕੁਲ ਬਹੁਤ ਠੰਡੀ ਸੀਲ ਆ ਦੋਸਤੋ, ਬਰਫ਼ ਵਰਗੀ ਹੈ ਜੇ ਗੱਲ ਕਰੀਏ ਨਾ ਠੰਡੀ। ਤੇ ਬਾਈ ਕਾਲੇ, ਇਹਦਾ ਮੁੱਲ ਕੀ ਕਰਾਂਗੇ? ਜਾਇਜ਼ ਜਿਹਾ ਹੀ ਦੱਸ ਦੀਂ ਅੱਜ ਦੇ ਦਿਨਾਂ ਦੇ ਹਿਸਾਬ ਨਾਲ।
ਜੇ ਤਾਂ ਸਿਆਲ ਹੁੰਦਾ ਫਿਰ ਤਾਂ ਵੱਛੀ ਵੇਚਦੇ ਡੇਢ ਦੀ।
ਠੀਕ ਆ।
ਹੁਣ 1.10 ਦੀ ਵੱਛੀ ਦੇਣੀ ਹੈ ਜੱਸ ਨੂੰ।
1.10 ਦੀ ਦੇ ਦਿਆਂਗੇ। ਠੀਕ ਆ। ਲਓ ਬਈ, 1.10 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਂਦਾ ਹੁੰਦਾ। ਕੋਈ ਵੀ ਨਗ ਪਸੰਦ ਹੋਵੇ ਨਾ, ਤੁਸੀਂ ਇੱਕ ਵਾਰੀ ਫੋਨ ਜ਼ਰੂਰ ਲਾਇਓ ਜੀ ਬਾਈ ਨੂੰ। ਤੇ ਬਾਈ, 2 ਨੰਬਰ ਦੀ ਗੱਲ ਕਰ ਲਈਏ।
ਇਹ ਦੂਜਾ ਸੂਆ, ਮਾਲਕਾਂ ਦੇ ਦੱਸਣ ਅਨੁਸਾਰ 16 ਕਿਲੋ ਦੁੱਧ ਪਾਇਆ।
ਪਹਿਲੇ ਸੂਏ 16 ਲੀਟਰ।
ਹਾਂਜੀ, ਤੇ ਠੰਡੀ ਇਹ ਵੀ ਕਹਿਣ ਦੀ ਕੋਈ ਲੋੜ ਨਹੀਂ ਜੀ।
ਲਓ ਵੀ, ਬਾਈਆਂ ਦਾ ਠੰਡੀ ਸੀਲ ਦੀ ਗੱਲ ਕਰੀਏ ਨਾ, ਕਹਿਣ ਦੀ ਬਾਈ ਵਾਕਈ ਬਾਈਆਂ ਦਾ ਲੋੜ ਨਹੀਂ। ਵੇਖ ਸਕਦੇ ਆ, ਜਿਵੇਂ ਮਰਜ਼ੀ ਦੋਸਤੋ ਇਹਨੂੰ ਕੋਈ ਹੱਥ ਲਾਈ ਜਾਵੇ। ਬਾਈ ਕਾਲੇ, ਇਹ ਤਾਂ ਦਿਨ ਜ਼ਿਆਦੇ ਲੈ ਜੂਗੀ।
ਇਹ ਹਫਤਾ ਲੈ ਜੂਗੀ।
ਇਹ ਹਫਤਾ ਲੈ ਜੂਗੀ।
ਠੀਕ ਇਹਨੇ 17 18 ਕਿਲੋ ਦੁੱਧ ਪਾਉਣਾ।
ਠੀਕ।
ਢਿੱਲਾਂ ਵੇਖੋ ਜੀ।
ਲਓ ਵੀ, ਵਾਕਈ ਦੋਸਤੋ ਵੇਖ ਸਕਦੇ ਆ, ਢਿੱਲ ਹਵਾਨੇ ਦੇ ਵਿੱਚ ਨਾ ਬਹੁਤ ਜ਼ਿਆਦੇ ਪਈ ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਇਹਨੇ ਵੀ ਬਹੁਤ ਸੋਹਣਾ ਤਿਆਰ ਕਰਨਾ।
ਬਾਕੀ ਚਾਰੇ ਥਣ ਵੇਖੋ।
ਥਣ ਵੀ ਦੋਸਤੋ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ, ਐ ਇੱਕੋ ਜਿਹੇ ਥਣ ਲੱਗਿਆ ਦੋਸਤੋ, ਅਗਲੇ ਨਾਲ ਅਗਲਾ ਸੇਮ ਆ ਤੇ ਮਗਰਲੇ ਨਾਲ ਮਗਰਲਾ। ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਹਵਾਨਾ ਤਿਆਰ ਕਰਨਾ, ਹਜੇ ਹਫਤੇ ਦੀ ਕੱਚੀ ਆ। ਵੇਲ ਵੂਲ ਚੰਗੀ ਆ ਦੋਸਤੋ। ਲਓ ਵੀ, ਬਾਈਆਂ ਦਾ ਥੋੜੇ ਥੋੜੇ ਨਾ ਫੁੱਟੇ ਹੋਏ ਆ ਸਿੰਗ ਤੇ ਠੰਡੀ ਸੀਲ ਆ, ਕੋਈ ਅਜਾ ਨਹੀਂ ਦੋਸਤੋ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ। ਇੱਕ ਹਫਤੇ ਦੀ ਕੱਚੀ ਆ। ਦੁੱਧ ਇਹਨੇ ਵੀ 16 17 ਲੀਟਰ ਖੁੱਲ੍ਹਾ ਪਾ ਦੇਣਾ, ਕਿਉਂਕਿ ਕ੍ਰਾਸ ਅੰਗ ਦੇ ਵਿੱਚ ਹੈਗੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਕਾਲੇ, ਖੋਲ ਲਈ, ਇਹ ਵੀ ਤੋਰ ਕੇ ਵਿਖਾ ਦਈਏ। ਦੋਨੇ ਵਹਿੜਾਂ ਦੋਸਤੋ ਬਿਲਕੁਲ ਸਾਫ ਸੁਥਰੀਆਂ ਹਵਾਨੇ ਨੂੰ ਵੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਤਿਆਰ ਕਰਨਾ ਦੋਸਤੋ ਇਹਨੇ ਵੀ ਇੱਕ ਹਫਤੇ ਤਾਈਂ। ਮੋੜ ਲਾ ਬਈ। ਬਹੁਤ ਸੋਹਣਾ ਕੱਦ ਕਾਠ ਆ, ਕੋਈ ਛੋਟੀ ਨਹੀਂ ਦੋਸਤੋ, ਵੇਲ ਵੂਲ ਵੀ ਚੰਗੀ ਆ ਤੇ ਦੁੱਧ ਵੀ ਦੋਸਤੋ ਇਹਨੇ ਖੁੱਲ੍ਹਾ ਪਾ ਦੇਣਾ।
ਕਿਸੇ ਥੱਲੇ ਪੈ ਜੀ।
ਲਓ ਵੀ, ਦੇਖ ਸਕਦੇ ਆ, ਬਹੁਤ ਸਾਫ ਸੁਥਰੀ ਆ। ਤੇ ਬਾਈ ਕਾਲੇ, ਰੇਟ ਕੀ ਕਰ ਦਿਆਂਗੇ ਫਿਰ ਇਹਦਾ?
ਯੈਸ ਨੋ 55,000 ਰੁਪਏ ਹਾਂਜੀ।
55,000। ਠੀਕ ਆ, ਕੋਈ ਥੋੜਾ ਬਹੁਤਾ ਮਾਨ ਤਾਨ?
ਮਾਨ ਤਾਨ ਹੀ ਹੋਣਾ ਇਸ ਵਿੱਚ।
ਠੀਕ ਆ। ਲਓ ਵੀ, ਵਾਕਈ ਬਾਈ ਦੀ ਗੱਲ ਸਹੀ ਆ, ਬਿਲਕੁਲ ਸਾਫ ਸੁਥਰੀ ਵਹਿੜ ਆ ਤੇ ਰੇਟ ਵੀ ਬਾਈ ਨੇ ਜਾਇਜ਼ ਹੀ ਮੰਗਿਆ ਦੋਸਤੋ। ਮਾਨ ਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ। ਰੇਟ ਬਾਈ ਨੇ 55,000 ਰੁਪਏ ਦਾ ਰੱਖਿਆ। ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਨਾ, ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।